ਥਾਣੇ ਦੇ ਵਿੱਚ ਸਾਰਾ ਕੁਝ ਨਾਰਮਲ ਚੱਲ ਰਿਹਾ ਸੀ। ਇੰਨੇ ਦੇ ਵਿੱਚ ਇੱਕ ਭਿਖਾਰਨ ਵਰਗੀ ਕੁੜੀ ਜਿਹੜੀ ਹੈ ਉਸ ਥਾਣੇ ਦੇ ਵਿੱਚ ਆਂਦੀ ਹੈ। ਬੜੀ ਹੀ ਡਰੀ ਹੋਈ ਸੀ ਅਤੇ ਭੁੱਬਾਂ ਮਾਰ-ਮਾਰ ਰੋਂਦੀ ਪਈ ਸੀ। ਸਾਰੇ ਉਸ ਨੂੰ ਦੇਖ ਕੇ ਹੈਰਾਨ ਸੀ ਵੀ ਇੱਕ ਤਾਂ ਇੰਨੇ ਪਾਟੇ ਪੁਰਾਣੇ ਕੱਪੜੇ, ਬਾਲ ਖਿੰਡੇ ਹੋਏ ਅਤੇ ਇਸ ਤਰ੍ਹਾਂ ਲੱਗਦਾ ਹੈ ਵੀ ਜਿਵੇਂ ਕੋਈ ਭਿਖਾਰਨ ਹੈ, ਕੋਈ ਮੰਗਤੀ ਹੈ। ਚਲੋ ਜੀ, ਮੰਗਤੀ ਬਣ ਕੇ ਉਹ ਉੱਥੇ ਆ ਤਾਂ ਗਈ ਅਤੇ ਸਾਰੇ ਉਸ ਨੂੰ ਦੇਖ ਕੇ ਹੈਰਾਨ ਸਨ ਵੀ ਇਹ ਰੋ ਕਿਉਂ ਰਹੀ ਹੈ। ਹੁਣ ਜਿਹੜਾ ਨਾਲ ਦਾ ਕਾਂਸਟੇਬਲ ਸੀ ਉਹ ਉਸ ਨੂੰ ਪੁੱਛਦਾ ਹੈ, ਹਾਂਜੀ ਕਿਵੇਂ ਆਏ ਹੋ ਅਤੇ ਕੀ ਲੈਣ ਆਏ ਹੋ, ਕਿਉਂ ਰੋ ਰਹੇ ਹੋ? ਹੁਣ ਉਹ ਕੁੜੀ ਕਹਿੰਦੀ ਹੈ, ਮੇਰੇ ਨਾਲ ਕੁਝ ਗਲਤ ਹੋਇਆ ਹੈ, ਮੈਂ ਉਸ ਦੀ ਰਿਪੋਰਟ ਲਿਖਾਉਣਾ ਚਾਹੁੰਦੀ ਹਾਂ, ਮੇਰੀ ਕੁੜੀ ਦੇ ਨਾਲ ਵੀ ਉਸਨੇ ਗਲਤ ਕੀਤਾ ਹੈ। ਉਹ ਕਹਿੰਦਾ ਜੀ ਕਿਸ ਨੇ ਗਲਤ ਕੀਤਾ ਹੈ, ਆਓ ਤੁਹਾਨੂੰ ਐਸਐਚਓ ਸਾਹਿਬ ਕੋਲ ਲੈ ਚੱਲੀਏ। ਐਸਐਚਓ ਸਾਹਿਬ ਕੋਲ ਲਿਜਾਇਆ ਜਾਂਦਾ ਹੈ। ਹੁਣ ਉਹ ਜਿਹੜੀ ਕੁੜੀ ਹੈ ਉਹ ਕਹਿੰਦੀ ਹੈ ਜੀ ਮੇਰੇ ਨਾਲ ਬਹੁਤ ਗਲਤ ਹੋਇਆ ਹੈ, ਮੇਰੀ ਕੁੜੀ ਨਾਲ ਕਿਸੇ ਨੇ ਧੱਕਾ ਕੀਤਾ ਹੈ, ਉਸੇ ਦਾ ਮੈਨੂੰ ਬੜਾ ਦੁੱਖ ਹੈ ਅਤੇ ਮੈਂ ਗਰੀਬ ਹਾਂ, ਮੇਰਾ ਕੋਈ ਵੀ ਅੱਗੇ ਪਿੱਛੇ ਨਹੀਂ ਹੈ ਅਤੇ ਬਹੁਤ ਔਖੇ ਥੋੜ੍ਹੇ ਬਹੁਤੇ ਪੈਸੇ ਜੋੜੇ ਸਨ, ਉਹ ਵੀ ਉਹ ਗੁੰਡੇ ਜਿਹੜੇ ਹਨ ਉਹ ਮੇਰੇ ਤੋਂ ਖੋਹ ਕੇ ਲੈ ਗਏ ਹਨ ਅਤੇ ਮੇਰੀ ਕੁੜੀ ਨੂੰ ਚੁੱਕ ਕੇ ਲੈ ਗਏ ਹਨ। ਹੁਣ ਜਿਹੜਾ ਥਾਣੇਦਾਰ ਹੈ ਉਹ ਕੁਝ ਅਜਿਹਾ ਕਹਿ ਦਿੰਦਾ ਹੈ ਜਿਹੜਾ ਉਸ ਔਰਤ ਨੂੰ ਬਿਲਕੁਲ ਵੀ ਪਸੰਦ ਨਹੀਂ ਆਉਂਦਾ। ਦਰਅਸਲ ਉਹ ਥਾਣੇਦਾਰ ਬੜਾ ਹੀ ਨੀਚ ਸੀ। ਐਸਐਚਓ ਹਮੇਸ਼ਾ ਤੋਂ ਹੀ ਬਾਕੀਆਂ ਤੋਂ ਪੈਸੇ ਮੰਗਣ ਦੀ ਫਿਰਾਕ ਦੇ ਵਿੱਚ ਰਹਿੰਦਾ ਸੀ। ਹੁਣ ਹੁਣ ਜਿਵੇਂ ਹੀ ਉਹ ਕੁਝ ਚਾਹ ਪਾਣੀ ਦੀ ਗੱਲ ਕਰਦਾ ਹੈ, ਉਹ ਕੁੜੀ ਸਮਝ ਜਾਂਦੀ ਹੈ ਵੀ ਇਹ ਕੁਝ ਬਿਨਾਂ ਪੈਸੇ ਲਏ ਕੋਈ ਕੰਮ ਨਹੀਂ ਕਰਨਾ। ਹੁਣ ਭਿਖਾਰਨ ਕਹਿੰਦੀ ਹੈ ਜੀ ਦੇਖੋ ਤੁਸੀਂ ਮੇਰੀ ਹਾਲਾਤ ਦੇਖ ਸਕਦੇ ਹੋ, ਮੈਂ ਬਹੁਤ ਗਰੀਬ ਹਾਂ ਲੇਕਿਨ ਇੱਕ ਬੱਚੀ ਦੀ ਮਾਤਾ ਹਾਂ, ਮੈਨੂੰ ਨਿਆਂ ਦਿਓ, ਨਹੀਂ ਤਾਂ ਪਤਾ ਨਹੀਂ ਮੇਰੀ ਬੱਚੀ ਦੇ ਨਾਲ ਉਹ ਕੀ ਕੁਝ ਕਰਨਗੇ। ਮੈਨੂੰ ਬਸ ਇੱਕ ਵਾਰੀ ਨਿਆਂ ਦੇ ਦਿਓ, ਉਹਨਾਂ ਗੁੰਡਿਆਂ ਨੂੰ ਫੜ ਲਓ, ਮੈਂ ਸਾਰੀ ਉਮਰ ਤੁਹਾਡੇ ਭਾਂਡੇ ਮਾਂਜ ਲਾਂਗੀ, ਤੁਹਾਡੇ ਸਾਰੇ ਕੰਮ ਕਰ ਲਾਂਗੀ, ਬਸ ਤੁਸੀਂ ਇੰਨਾ ਕੰਮ ਕਰ ਲਓ। ਤੁਸੀਂ ਤਾਂ ਲੋਕਾਂ ਦੀ ਸੇਵਾ ਕਰਨ ਵਾਸਤੇ ਹੋ, ਤੁਸੀਂ ਲੋਕਾਂ ਵਾਸਤੇ ਹੋ, ਜੇਕਰ ਇੰਨਾ ਕੰਮ ਨਹੀਂ ਕਰ ਸਕਦੇ ਤੁਹਾਡੀ ਵਰਦੀ ਪਾਉਣ ਦਾ ਕੀ ਮਤਲਬ ਹੈ? ਇੰਨੀ ਗੱਲ ਸੁਣ ਕੇ ਐਸਐਚਓ ਨੂੰ ਬੜਾ ਗੁੱਸਾ ਚੜ੍ਹ ਜਾਂਦਾ ਹੈ। ਉਹ ਇੱਕ ਡੰਡਾ ਚੱਕਦਾ ਹੈ ਅਤੇ ਦੇ ਮਾਰਦਾ ਹੈ ਉਸ ਭਿਖਾਰਨ ਦੇ। ਕਹਿੰਦਾ ਹੈ ਇੱਕ ਤਾਂ ਮੈਂ ਤੇਰੀ ਮਦਦ ਕਰਨਾ ਚਾਹੁੰਦਾ ਹਾਂ, ਉੱਤੋਂ ਐਵੇਂ ਬੋਲਦੀ ਹੈ, ਆ ਜਾ ਤੈਨੂੰ ਸਬਕ ਸਿਖਾਵਾਂ। ਦੋ ਨਾਲ ਦੇ ਕਾਂਸਟੇਬਲਾਂ ਨੂੰ ਬੁਲਾਉਂਦਾ ਹੈ ਅਤੇ ਉਸ ਭਿਖਾਰਨ ਦੀਆਂ, ਉਸ ਮੰਗਤੀ ਦੀਆਂ ਦੋਹੇ ਬਾਹਾਂ ਫੜਨ ਨੂੰ ਕਹਿ ਦਿੰਦਾ ਹੈ ਅਤੇ ਕਈ ਡੰਡੇ ਹੈ ਉਸ ਦੇ ਲਗਾ ਦਿੰਦਾ ਹੈ। ਮੰਗਤੀ ਉੱਚੀ ਉੱਚੀ ਚੀਕਦੀ ਹੈ, ਸਾਹਿਬ ਮੇਰਾ ਕਸੂਰ ਕੀ ਹੈ, ਦੱਸੋ ਤਾਂ ਸਹੀ। ਇੰਨੇ ਦੇ ਵਿੱਚ ਜਿਹੜਾ ਐਸਐਚਓ ਹੈ ਉਹ ਰੁਕ ਜਾਂਦਾ ਹੈ, ਕਹਿੰਦਾ ਹੈ ਤੇਰਾ ਕਸੂਰ ਆਹੀ ਹੈ, ਤੂੰ ਮੰਗਤੀ ਹੈ ਉੱਤੋਂ ਸਾਡੇ ਕੋਲ ਆਈ ਹੈ, ਅਸੀਂ ਤਾਂ ਕਿਸੇ ਗਰੀਬ ਦੀ ਬਾਂਹ ਨਹੀਂ ਸੁਣਦੇ ਅਤੇ ਤੂੰ ਚਾਹੁੰਦੀ ਅਸੀਂ ਫ੍ਰੀ ਵਿੱਚ ਤੇਰੀ ਕੁੜੀ ਲੱਭ ਕੇ ਲਿਆਈਏ, ਜਾ ਭੱਜ ਜਾ ਇੱਥੋਂ, ਅੱਜ ਤੋਂ ਬਾਅਦ ਇੱਥੇ ਆਪਣਾ ਮੂੰਹ ਨਾ ਦਿਖਾਈਂ। ਇੰਨੀ ਗੱਲ ਸੁਣ ਕੇ ਉਹ ਜਿਹੜੀ ਮੰਗਤੀ ਸੀ ਉਹ ਬੜਾ ਗੁੱਸੇ ਦੇ ਵਿੱਚ ਆ ਜਾਂਦੀ ਹੈ। ਇੰਨੇ ਦੇ ਵਿੱਚ ਆਪਣੇ ਕੋਲ ਇੱਕ ਛੋਟੇ ਜਿਹੇ ਲਿਫਾਫੇ ਦੇ ਵਿੱਚੋਂ ਇੱਕ ਕਾਰਡ ਕੱਢ ਕੇ ਐਸਐਚਓ ਨੂੰ ਦਿਖਾ ਦਿੰਦੀ ਹੈ। ਹੁਣ ਐਸਐਚਓ ਦੇਖ ਕੇ ਹੈਰਾਨ ਰਹਿ ਜਾਂਦਾ ਹੈ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਅਤੇ ਸਾਰਾ ਥਾਣਾ ਬਿਲਕੁਲ ਉੱਥੇ ਹੀ ਹੱਕਾ ਬੱਕਾ ਰਹਿ ਜਾਂਦਾ ਹੈ। ਸਿਰ ਤੇ ਹੱਥ ਫੇਰਦੇ ਹਨ, ਉਹਨਾਂ ਦੇ ਮੱਥਿਓਂ ਪਸੀਨਾ ਵਗਣ ਲੱਗ ਜਾਂਦਾ ਹੈ ਕਿ ਆਹ ਕੀ ਹੋ ਗਿਆ, ਆਖਿਰ ਕੌਣ ਸੀ ਉਹ ਮੰਗਤੀ ਅਤੇ ਉੱਥੇ ਕੀ ਲੈਣ ਆਈ ਸੀ ਅਤੇ ਕਿਉਂ ਆਣਾ ਪੈ ਗਿਆ ਉਸ ਨੂੰ ਇਸ ਤਰ੍ਹਾਂ ਉੱਥੇ। ਸਾਰੀ ਕਹਾਣੀ ਦੱਸਾਂਗੇ, ਹਾਂਜੀ ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਖਾਸ video ਜੋ ਕਿ ਅਸੀਂ ਸਿਰਫ ਤੁਹਾਡੇ ਲਈ ਲੈ ਕੇ ਆਏ ਹਾਂ। ਹਾਂਜੀ, ਸਰਸਾ ਸ਼ਹਿਰ ਦੇ ਨੇੜੇ ਤੇੜੇ ਇੱਕ ਪਿੰਡ ਦੇ ਵਿੱਚ ਇੱਕ ਕੁੜੀ ਜਿਹੜੀ ਹੈ ਆਪਣੀ ਤਿਆਰੀਆਂ ਕਰਦੀ ਹੈ ਅਤੇ ਆਪਣੀ ਤਿਆਰੀ ਦੇ ਵਿੱਚ ਬੜਾ ਜ਼ੋਰ ਸ਼ੋਰ ਲਗਾਉਂਦੀ ਹੈ। ਸਾਰੇ ਉਸ ਨੂੰ ਕਹਿੰਦੇ ਹਨ ਸਾਰੇ ਉਸ ਨੂੰ ਕਹਿੰਦੇ ਹਨ ਬੇਟਾ, ਤੇਰੀ ਉਮਰ ਵਿਆਹ ਦੀ ਹੋ ਗਈ ਹੈ, ਵਿਆਹ ਕਰਾ ਲੈ। ਲੇਕਿਨ ਉਹ ਕੁੜੀ ਹਮੇਸ਼ਾ ਤੋਂ ਜਵਾਬ ਦਿੰਦੀ ਹੈ, ਨਹੀਂ, ਵਿਆਹ ਨਹੀਂ ਕਰਾਣਾ, ਮੈਂ ਕੁਝ ਪੜ੍ਹ ਕੇ, ਕੁਝ ਮਿਹਨਤ ਕਰਕੇ ਵੱਡੀ ਬਣ ਕੇ ਦਿਖਾਵਾਂਗੀ ਅਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਾਂਗੀ। ਮੈਂ ਇੰਨੀਆਂ ਪੜ੍ਹਾਈਆਂ ਸਿਰਫ ਵਿਆਹ ਕਰਕੇ ਅਗਲੇ ਦੇ ਘਰ ਜਾ ਕੇ ਭਾਂਡੇ ਮਾਂਜਣ ਵਾਸਤੇ ਨਹੀਂ ਕੀਤੀਆਂ। ਹਾਂ, ਵਿਆਹ ਜ਼ਰੂਰ ਕਰਾਉਣਾ ਹੈ, ਲੇਕਿਨ ਕੁਝ ਬਣਨ ਤੋਂ ਬਾਅਦ, ਕੁਝ ਸਾਬਤ ਕਰਨ ਤੋਂ ਬਾਅਦ। ਸਾਰੇ ਉਸਦੇ ਘਰਦਿਆਂ ਤੇ ਵੀ ਜ਼ੋਰ ਪਾਉਂਦੇ ਹਨ, ਲੇਕਿਨ ਉਸਦਾ ਪਿਤਾ ਜਿਹੜਾ ਹੈ ਬੜਾ ਹੀ ਭਰੋਸੇ ਵਾਲਾ ਸੀ, ਬੜਾ ਹੀ ਸਿਆਣਾ ਸੀ। ਕਹਿੰਦਾ ਸੀ, ਮੇਰੀ ਧੀ ਜੇਕਰ ਕੁਝ ਕਰਨਾ ਚਾਹੁੰਦੀ ਹੈ, ਕੋਈ ਗੱਲ ਨਹੀਂ, ਵਿਆਹ ਤਾਂ ਫਿਰ ਕਦੋਂ ਮਰਜ਼ੀ ਕਰ ਲਾਂਗੇ, ਇਸ ਵਿੱਚ ਕਿਹੜਾ ਕੋਈ ਕਮੀ ਹੈ, ਸਾਡੇ ਕੋਲ ਜ਼ਮੀਨ ਜਾਇਦਾਦ ਹੈ, ਫਿਰ ਕੀ ਹੋਇਆ ਬੜਾ ਚੰਗਾ ਘਰ ਨਾ ਲੱਭਿਆ ਤਾਂ ਆਪੇ ਇਹੀ ਜ਼ਿੰਮੇਵਾਰ ਹੈ, ਇਸ ਦੀ ਜਿੱਦ ਹੈ, ਸਾਨੂੰ ਇਸ ਦੀ ਚਿੰਤਾ ਹੈ ਅਤੇ ਮੈਨੂੰ ਇਸ ਤੇ ਵਿਸ਼ਵਾਸ ਹੈ, ਕੁਝ ਜ਼ਰੂਰ ਕਰਕੇ ਦਿਖਾਵੇਗੀ। ਚਲੋ ਜੀ, ਕੁੜੀ ਜਿਹੜੀ ਹੈ ਬਹੁਤ ਪੜ੍ਹਦੀ ਹੈ, ਜਾ ਕੇ ਸਰਸੇ ਤੋਂ ਦੂਰ ਚੰਡੀਗੜ੍ਹ ਦੇ ਵਿੱਚ ਰਹਿਣ ਲੱਗ ਜਾਂਦੀ ਹੈ, ਉੱਥੇ ਪੜ੍ਹਦੀ ਹੈ। ਪਿਤਾ ਜੀ ਵੀ ਉਸ ਤੇ ਬੜਾ ਯਕੀਨ ਰੱਖਦੇ ਹਨ ਵੀ ਮੇਰੀ ਕੁੜੀ ਕਦੇ ਵੀ ਗਲਤ ਨਹੀਂ ਜਾ ਸਕਦੀ। ਕੁੜੀ ਵੀ ਆਪਣੇ ਪਿਤਾ ਦੀਆਂ ਜੋ ਵੀ ਗੱਲਾਂ ਹਨ ਉਹਨਾਂ ਨੂੰ ਪੱਲੇ ਬੰਨ੍ਹ ਲੈਂਦੀ ਹੈ ਅਤੇ ਹਮੇਸ਼ਾ ਇੱਕ ਗੱਲ ਨੂੰ ਯਾਦ ਰੱਖਦੀ ਹੈ ਵੀ ਪਿਤਾ ਦੀ ਪੱਗ ਕਦੇ ਵੀ ਨਹੀਂ ਰੁਲਣ ਦੇਣੀ। ਜੀ ਲਾ ਕੇ ਪੜ੍ਹਦੀ ਹੈ। ਥੋੜੇ ਸਮੇਂ ਬਾਅਦ ਹੀ ਉਸਦੇ ਪਿੰਡ ਦੇ ਵਿੱਚ ਉਸਦੇ ਘਰ ਦੇ ਗੇਟ ਅੱਗੇ ਢੋਲ ਵੱਜਦੇ ਹਨ। ਸਾਰੇ ਜਣੇ ਖੁਸ਼ ਹੁੰਦੇ ਹਨ ਕਿਉਂਕਿ ਅੱਜ ਖਬਰ ਆਈ ਸੀ ਜੀ ਉਹ ਕੁੜੀ ਜਿਹੜੀ ਹੈ ਆਈ ਪੀ ਐਸ ਅਫਸਰ ਬਣ ਗਈ ਹੈ। ਸਾਰੇ ਜਣੇ ਹੈਰਾਨ ਸਨ ਵੀ ਇੱਕ ਆਮ ਜੇ ਕਿਸਾਨ ਦੀ ਕੁੜੀ, ਇੱਕ ਆਮ ਜੇ ਫਾਰਮਰ ਦੀ ਕੁੜੀ, ਜਿਹੜੇ ਕਿ ਪੜ੍ਹੇ ਲਿਖੇ ਨਹੀਂ ਹਨ, ਆਪਣੀ ਕੁੜੀ ਨੂੰ ਇੰਨਾ ਕਾਬਲ ਬਣਾਇਆ ਵੀ ਐਡੀ ਵੱਡੀ ਵੈਕੈਂਸੀ, ਐਡੀ ਵੱਡੀ ਪੋਸਟ ਤੇ ਜਾ ਵੱਜੀ ਹੈ ਜਿੱਥੇ ਕੋਈ ਜਾਣ ਦਾ ਸੁਪਨਾ ਵੀ ਨਹੀਂ ਦੇਖਦਾ। ਆਈ ਪੀ ਐਸ ਜੇਕਰ ਕਿਤੋਂ ਲੱਗ ਜਾਵੇ, ਸਾਰੇ ਜਣੇ ਹੈਰਾਨ ਹੁੰਦੇ ਹਨ। ਸਾਰੇ ਦੇਖ ਕੇ ਇੱਕਦਮ ਸੋਚਦੇ ਹਨ ਵੀ ਜੇਕਰ ਇੱਥੇ ਕੋਈ ਆਪਣਾ ਜਾਣਕਾਰ ਹੋਵੇ, ਐਸ ਪੀ ਸਾਹਿਬ ਨਾਲ ਸਾਡੀ ਕੋਈ ਜਾਣਕਾਰੀ ਬਣ ਜਾਵੇ ਤਾਂ ਕਿੰਨਾ ਵਧੀਆ ਹੋਵੇ। ਲੇਕਿਨ ਅੱਜ ਉਹਨਾਂ ਦੇ ਪਿੰਡ ਦੀ ਕੁੜੀ ਐਸ ਪੀ ਬਣ ਚੁੱਕੀ ਸੀ। ਹੁਣ ਸਾਰਿਆਂ ਨੂੰ ਇੰਤਜ਼ਾਰ ਸੀ ਵੀ ਕਦੋਂ ਇਸ ਦੀ ਪੋਸਟਿੰਗ ਆਵੇਗੀ। ਟ੍ਰੇਨਿੰਗ ਵਾਸਤੇ ਚਲੇ ਜਾਂਦੀ ਹੈ, ਟ੍ਰੇਨਿੰਗ ਹੁੰਦੀ ਹੈ। ਟ੍ਰੇਨਿੰਗ ਤੋਂ ਬਾਅਦ ਜਿਵੇਂ ਹੀ ਪੋਸਟਿੰਗ ਦਾ ਪਤਾ ਲੱਗਦਾ ਹੈ, ਸਾਰੇ ਜਣੇ ਖੁਸ਼ ਹੁੰਦੇ ਹਨ ਵੀ ਚਲੋ ਆਪਣੇ ਦੋ ਸੌ ਕਿਲੋਮੀਟਰ ਦੇ ਏਰੀਆ ਵਿੱਚ ਉਸ ਦੀ ਪੋਸਟਿੰਗ ਆ ਗਈ ਹੈ। ਪੋਸਟਿੰਗ ਤੇ ਜਾਂਦੀ ਹੈ ਅਤੇ ਟ੍ਰੇਨਿੰਗ ਆਈ ਪੀ ਐਸ ਵਜੋਂ ਕਰਨਾਲ ਜ਼ਿਲ੍ਹੇ ਵਿੱਚ ਉਸ ਨੂੰ ਪੋਸਟਿੰਗ ਮਿਲ ਜਾਂਦੀ ਹੈ। ਚਲੋ ਜੀ, ਪੋਸਟਿੰਗ ਤਾਂ ਵਧੀਆ ਚੱਲ ਰਹੀ ਸੀ, ਸਾਰੇ ਜਣੇ ਉਸ ਤੋਂ ਖੁਸ਼ ਸਨ ਅਤੇ ਕਦੇ-ਕਦੇ ਉਸ ਨੂੰ ਮਿਲਣ ਵੀ ਆਇਆ ਕਰਦੇ ਸਨ। ਸਾਰਿਆਂ ਦਾ ਵਧੀਆ ਸਤਿਕਾਰ ਕਰਦੀ ਸੀ, ਭਾਵੇਂ ਵੱਡੀ ਹੋ ਚੁੱਕੀ ਸੀ। ਇੱਧਰ ਆਪਣੀ ਜੌਬ ਜਿਹੜੀ ਹੈ ਇਮਾਨਦਾਰੀ ਨਾਲ ਪੂਰੀ ਕਰਦੀ ਹੈ ਅਤੇ ਆਪਣੇ ਜੌਬ ਨੂੰ ਕਰਨ ਵਾਸਤੇ ਕਈ ਵਾਰ ਵੱਡੇ ਵੱਡੇ ਰਿਸਕ ਲੈ ਲੈਂਦੀ ਹੈ। ਜਿੱਥੇ ਬਾਕੀ ਜਿਹੜੇ ਅਫਸਰ ਹਨ ਸ਼ਾਮ ਹੁੰਦਿਆਂ ਹੀ ਆਪਣੇ ਘਰ ਚਲੇ ਜਾਂਦੇ ਹਨ, ਇਹ ਦੇਰ ਰਾਤ ਤੱਕ ਕੰਮ ਕਰਦੀ ਹੈ ਅਤੇ ਬਿਲਕੁਲ ਜੋ ਵੀ ਇਸ ਨੂੰ ਡਿਊਟੀਆਂ ਮਿਲੀਆਂ ਸਨ ਉਸ ਨੂੰ ਪੂਰਾ ਕਰਦੀ ਹੈ। ਸਾਰੇ ਅਫਸਰ ਇਸ ਤੋਂ ਖੁਸ਼ ਹਨ ਵੀ ਬੜਾ ਵਧੀਆ ਕੰਮ ਕਰਦੀ ਹੈ। ਬੜੀ ਜਲਦੀ ਇਸ ਨੂੰ ਪ੍ਰਮੋਸ਼ਨ ਮਿਲ ਕੇ ਪੂਰੇ ਸ਼ਹਿਰ ਦਾ ਐਸ ਪੀ ਬਣਾ ਦਿੱਤਾ ਜਾਂਦਾ ਹੈ। ਚਲੋ ਜੀ, ਹੁਣ ਪ੍ਰਮੋਸ਼ਨ ਮਿਲ ਗਿਆ ਅਤੇ ਹੁਣ ਇਸ ਕੋਲ ਪਾਵਰ ਆ ਚੁੱਕੀਆਂ ਸਨ ਵੀ ਇਹ ਆਪ ਵੱਡੇ ਵੱਡੇ ਫੈਸਲੇ ਲੈ ਸਕਦੀ ਸੀ। ਇੰਨੇ ਦੇ ਵਿੱਚ ਕਰਨਾਲ ਤੋਂ ਥੋੜੀ ਦੂਰ ਇੱਕ ਪਿੰਡ ਦੇ ਵਿੱਚ ਇੱਕ ਕੁੜੀ ਦੇ ਨਾਲ ਬਹੁਤ ਗਲਤ ਕੰਮ ਹੁੰਦਾ ਹੈ। ਉਹ ਜਿਹੜਾ ਗਲਤ ਕੰਮ ਸੀ ਐਮਐਲਏ ਦੇ ਖਾਸ ਬੰਦਿਆਂ ਨੇ ਕੀਤਾ ਸੀ, ਤਾਂ ਕਰਕੇ ਐਮਐਲਏ ਜਿਹੜਾ ਹੈ ਉਸ ਕੁੜੀ ਦੇ ਪਰਿਵਾਰ ਵਾਲਿਆਂ ਦਾ ਥਾਣੇ ਪਹੁੰਚਣ ਤੋਂ ਪਹਿਲਾਂ ਹੀ ਥਾਣੇਦਾਰ ਨੂੰ ਫੋਨ ਕਰ ਦਿੰਦਾ ਹੈ ਵੀ ਬੰਦੇ ਆਪਣੇ ਹਨ, ਮਾਮਲੇ ਨੂੰ ਜਿੰਨਾ ਹੋ ਸਕਦਾ ਓਨਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਫਿਰ ਦੇਖ ਲਿਓ। ਥਾਣੇਦਾਰ ਵੀ ਬੜਾ ਰਿਸ਼ਵਤਖੋਰ ਸੀ, ਬੜਾ ਕਮੀਨਾ ਸੀ। ਉਹ ਬਿਨਾਂ ਪੈਸਿਆਂ ਤੋਂ ਕੋਈ ਵੀ ਕੰਮ ਨਹੀਂ ਕਰਦਾ ਸੀ ਅਤੇ ਹਮੇਸ਼ਾ ਹੀ ਪੈਸਿਆਂ ਦੀ ਤਾਕ ਦੇ ਵਿੱਚ ਰਹਿੰਦਾ ਸੀ। ਇੱਧਰੋਂ ਵੀ ਪੈਸੇ ਆ ਜਾਣ, ਉੱਧਰੋਂ ਵੀ ਆ ਜਾਣ, ਅਤੇ ਇੰਨਾ ਖਾ ਖਾ ਕੇ ਉਸਨੇ ਆਪਣਾ ਢਿੱਡ ਵਧਾ ਰੱਖਿਆ ਸੀ। ਸਾਰੇ ਜਣੇ ਉਸ ਨੂੰ ਨਫ਼ਰਤ ਕਰਦੇ ਸਨ, ਕੋਈ ਵੀ ਉਸ ਨੂੰ ਚੰਗਾ ਨਹੀਂ ਸੀ ਕਹਿੰਦਾ ਅਤੇ ਕਈ ਵਾਰ ਉਸ ਦੀਆਂ ਸ਼ਿਕਾਇਤਾਂ ਉੱਤੇ ਗਈਆਂ ਸਨ, ਲੇਕਿਨ ਉਤਲੇ ਜਿਹੜੇ ਅਫਸਰ ਹਨ ਸਾਰੇ ਇਹ ਸੋਚ ਕੇ ਇਨਕਾਰ ਕਰ ਦਿੰਦੇ ਸਨ ਵੀ ਆਪਣੇ ਡਿਪਾਰਟਮੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਹੋ ਰਹੀਆਂ ਹਨ। ਚਲੋ ਜੀ, ਹੁਣ ਇਸ ਵਾਰ ਜਿਹੜੀ ਉਹ ਕੁੜੀ ਹੈ, ਉਸ ਦੀ ਜਿਹੜੀ ਮਾਂ ਹੈ ਉੱਥੇ ਪਹੁੰਚਦੀ ਹੈ ਅਤੇ ਜਾ ਕੇ ਉਸ ਥਾਣੇਦਾਰ ਨੂੰ ਕਹਿੰਦੀ ਹੈ, ਥਾਣੇਦਾਰ ਸਾਹਿਬ, ਮੇਰਾ ਕੁੜੀ ਦੇ ਨਾਲ ਬਹੁਤ ਗਲਤ ਕੰਮ ਹੋ ਗਿਆ ਹੈ, ਅੱਜ ਮੈਂ ਤੁਹਾਡੇ ਕੋਲ ਫਰਿਆਦ ਲੈ ਕੇ ਆਈ ਹਾਂ, ਜੇਕਰ ਅੱਜ ਇਸ ਨੂੰ ਨਿਆਂ ਨਾ ਮਿਲਿਆ ਤਾਂ ਮੈਂ ਵੀ ਸਣੇ ਪਰਿਵਾਰ ਜ਼ਹਿਰ ਖਾ ਕੇ ਮਰ ਜਾਵਾਂਗੀ। ਥਾਣੇਦਾਰ ਅੱਗੋਂ ਹੋਰ ਜ਼ਿਆਦਾ ਗੁੱਸਾ ਹੋ ਜਾਂਦਾ ਹੈ, ਕਹਿੰਦਾ ਹੈ ਵੀ ਦੇਖ, ਜੇਕਰ ਕੁੜੀ ਨਾਲ ਗਲਤ ਹੋਇਆ ਹੈ ਤਾਂ ਅਸੀਂ ਕੁਝ ਕਰਾਂਗੇ, ਐਫ ਆਈ ਆਰ ਲਿਖਾ ਦੇ ਅਤੇ ਆਪੇ ਅਸੀਂ ਜਾਂਚ ਕਰਾਂਗੇ, ਬਾਕੀ ਕੀ ਪਤਾ ਤੂੰ ਵੱਡੇ ਬੰਦਿਆਂ ਨੂੰ ਵੇਖ ਕੇ ਪੈਸੇ ਲੁੱਟਣਾ ਚਾਹੁੰਦੀ ਹੋਵੇਂ, ਇਹੋ ਜਿਹੀ ਬੋਲੀ ਤਾਂ ਕੋਈ ਲੁਟੇਰਨ ਬੋਲ ਸਕਦੀ ਹੈ, ਤੂੰ ਜ਼ਰੂਰ ਉਹਨਾਂ ਦੇ ਪੈਸੇ ਲੁੱਟਣਾ ਚਾਹੁੰਦੀ ਹੋਵੇਂਗੀ, ਅਸੀਂ ਤੇਰੇ ਤੇ ਕਿਵੇਂ ਯਕੀਨ ਕਰ ਲਈਏ ਵੀ ਉਹਨਾਂ ਨੇ ਤੇਰੀ ਕੁੜੀ ਨਾਲ ਗਲਤ ਕੰਮ ਕੀਤਾ ਹੈ? ਹੈ ਕੋਈ ਸਬੂਤ ਤੇਰੇ ਕੋਲ ਜਿਸ ਦੇ ਆਧਾਰ ਤੇ ਐਫ ਆਈ ਆਰ ਲਿਖੀ ਹੈ? ਹੁਣ ਉਹ ਕਹਿੰਦੀ ਹੈ ਵੀ ਜੀ ਸਬੂਤ ਕਾਹਦੀ ਗੱਲ ਕਰਦੇ ਹੋ, ਤੁਸੀਂ ਸਰੇਆਮ ਸਾਰੀ ਚੀਜ਼ਾਂ ਦੀ ਜਾਂਚ ਕਰ ਸਕਦੇ ਹੋ, ਸਾਰਿਆਂ ਦੇ ਸਾਹਮਣੇ ਘਰੋਂ ਕੁੜੀ ਚੱਕ ਕੇ ਲੈ ਗਏ ਹਨ, ਇਸ ਤੋਂ ਵੱਧ ਕੀ ਹੋ ਸਕਦਾ ਹੈ? ਅਤੇ ਬਹੁਤ ਗਲਤ ਕੰਮ ਹੋਇਆ ਹੈ ਜੀ, ਤੁਸੀਂ ਰਿਪੋਰਟ ਲਿਖੋ ਅਤੇ ਬਾਹਰ ਬਾਕੀ ਜਣੇ ਖੜੇ ਹਨ, ਸਾਡੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਬਦਨਾਮੀ ਹੋ ਚੁੱਕੀ ਹੈ, ਜੇਕਰ ਅੱਜ ਕੁਝ ਨਾ ਹੋਇਆ ਤਾਂ ਅਸੀਂ ਆਤਮ ਹੱਤਿਆ ਕਰ ਲਾਂਗੇ। ਹੁਣ ਥਾਣੇਦਾਰ ਸਾਈਡ ਤੇ ਲੈ ਜਾਂਦਾ ਹੈ ਅਤੇ ਕਹਿੰਦਾ, ਦੇਖ ਵੱਡੇ ਬੰਦੇ ਹਨ, ਵੱਡੇ ਬੰਦਿਆਂ ਨਾਲ ਪੰਗਾ ਲੈਣਾ ਬਹੁਤ ਔਖਾ ਹੈ, ਤੂੰ ਐਂ ਕਰ ਕੁਝ ਪੈਸੇ ਲੈ ਲੈ ਅਤੇ ਮਾਮਲੇ ਨੂੰ ਰਫਾ ਦਫਾ ਕਰ। ਹੁਣ ਜਿਹੜੀ ਕੁੜੀ ਦੀ ਮਾਂ ਹੈ ਬੜੀ ਗੁੱਸੇ ਦੇ ਵਿੱਚ ਆ ਜਾਂਦੀ ਹੈ, ਕਹਿੰਦੀ ਹੈ ਇੱਕ ਤਾਂ ਮੇਰੀ ਕੁੜੀ ਨਾਲ ਇੰਨਾ ਗਲਤ ਕੰਮ ਹੋ ਗਿਆ, ਉਸ ਤੋਂ ਬਾਅਦ ਮੈਨੂੰ ਪੈਸੇ ਦੇਣ ਦੀ ਗੱਲ ਕਰਦੇ ਹੋ, ਕੀ ਹੋ ਗਿਆ ਜੇਕਰ ਉਹ ਵੱਡੇ ਬੰਦੇ ਹਨ, ਇਸ ਦਾ ਮਤਲਬ ਇਹ ਥੋੜੀ ਹੈ ਵੀ ਉਹ ਕਿਸੇ ਨਾਲ ਕੁਝ ਵੀ ਕਰਨਗੇ। ਹੁਣ ਥਾਣੇਦਾਰ ਕਹਿੰਦਾ ਹੈ, ਦੇਖ ਭਲੀਏ, ਵੀ ਜੋ ਹੋਣਾ ਸੀ ਹੋ ਗਿਆ, ਮੈਂ ਤੇਰੀ ਰਿਪੋਰਟ ਲਿਖ ਦਾਂਗਾ, ਲੇਕਿਨ ਮੇਰੀ ਗੱਲ ਮੰਨ, ਕੋਰਟ ਕਚਹਿਰੀਆਂ ਦੇ ਵਿੱਚ ਬੜੇ ਖਰਚੇ ਹੁੰਦੇ ਹਨ, ਬੜੇ ਬੜੇ ਵਕੀਲਾਂ ਨੂੰ ਫੀਸ ਦੇਣੀ ਪੈਂਦੀ ਹੈ, ਇੱਕ ਇੱਕ ਸੁਣਵਾਈ ਦਾ ਲੱਖ ਲੱਖ ਰੁਪਏ ਲੈ ਲੈਂਦੇ ਹਨ, ਜੇਕਰ ਮਾੜੇ ਵਕੀਲ ਕਰ ਲਈਏ ਕੇਸ ਹਰਾ ਦਿੰਦੇ ਹਨ, ਬੜਾ ਹੀ ਪੈਸਾ ਲੱਗਦਾ ਹੈ, ਇਹੋ ਜਿਹੇ ਬੰਦਿਆਂ ਦਾ ਕੋਈ ਭਰੋਸਾ ਨਹੀਂ ਹੈ, ਤੇਰੇ ਪਰਿਵਾਰ ਨੂੰ ਸਾਰੇ ਨੂੰ ਮਾਰ ਦੇਣ, ਬਾਅਦ 'ਚ ਤੁਹਾਡਾ ਕੇਸ ਕੌਣ ਲੜੇਗਾ ਡਰਦਾ ਮਾਰਾ, ਜੇਕਰ ਦੇਖ ਸਿਆਣੀ ਬਣ, ਮੈਂ ਤੇਰੇ ਪੱਖ ਦੀ ਗੱਲ ਕਰਦਾ ਹਾਂ। ਹੁਣ ਉਹ ਜਿਹੜੀ ਔਰਤ ਹੈ ਬੜੇ ਹੀ ਗੁੱਸੇ ਵਿੱਚ ਆ ਜਾਂਦੀ ਹੈ, ਨਾ ਕਹਿ ਦਿੰਦੀ ਹੈ ਅਤੇ ਕਹਿੰਦੀ ਹੈ, ਦੇਖੋ, ਮੇਰੀ ਰਿਪੋਰਟ ਲਿਖਣੀ ਪਵੇਗੀ। ਹੁਣ ਐਸਐਚਓ ਕਹਿੰਦਾ, ਦੇਖ ਦੇਖ, ਉਹਨਾਂ ਨੇ ਮੈਨੂੰ ਨਾ ਰਿਪੋਰਟ ਲਿਖਣ ਦੇ ਪੂਰੇ ਢਾਈ ਲੱਖ ਰੁਪਏ ਦਿੱਤੇ ਹਨ। ਜੇਕਰ ਤੂੰ ਇਸ ਤੋਂ ਜ਼ਿਆਦਾ ਪੈਸੇ ਦੇ ਸਕਦੀ ਹੈ ਤਾਂ ਮੈਂ ਤੇਰੀ ਰਿਪੋਰਟ ਲਿਖ ਦਾਂਗਾ, ਨਹੀਂ ਤੇ ਤੂੰ ਚਲਦੀ ਬਣ ਜਾ, ਜਿੱਥੇ ਜਾਣਾ ਚਲੀ ਜਾ, ਜਿੱਥੇ ਮੂੰਹ ਮਾਰਨਾ ਉੱਥੇ ਮੂੰਹ ਮਾਰ ਲੈ, ਜਿੱਥੇ ਜਾਣਾ ਵਗ ਜਾ, ਜਿਹੜੇ ਖੂਹ 'ਚ ਡਿੱਗਣਾ ਉੱਥੇ ਖੂਹ 'ਚ ਡਿੱਗ ਜਾ, ਤੇਰੀ ਵੀ ਰਿਪੋਰਟ ਲਿਖ ਦਾਂਗੇ ਤੇਰੇ ਮਰੇ ਬਾਅਦ। ਜਾਂ ਕੱਲ ਕੀ ਕਰਦੀ ਹੈ, ਅੱਜ ਵਗ ਜਾ, ਅੱਜ ਰਿਪੋਰਟ ਨਹੀਂ ਲਿਖੀ ਜਾਣੀ, ਹਫ਼ਤੇ ਬਾਅਦ ਆ ਜੀਂ, ਤੇਰੀ ਰਿਪੋਰਟ ਲਿਖ ਦਾਂਗੇ ਜਦੋਂ ਮਾਮਲਾ ਥੋੜਾ ਠੰਡਾ ਹੋ ਗਿਆ। ਹੁਣ ਉਹ ਔਰਤ ਜਿਹੜੀ ਹੈ ਬੜੀ ਦੁਖੀ ਹੁੰਦੀ ਹੈ ਅਤੇ ਬੜੇ ਟੁੱਟੇ ਮਨ ਦੇ ਨਾਲ ਉਸ ਥਾਣੇ ਤੋਂ ਬਾਹਰ ਆਂਦੀ ਹੈ। ਮਨ ਹੀ ਮਨ ਉਸ ਥਾਣੇਦਾਰ ਨੂੰ ਬੜੀਆਂ ਗਾਲਾਂ ਕੱਢਦੀ ਹੈ, ਆਪਣੇ ਰਿਸ਼ਤੇਦਾਰਾਂ ਨੂੰ ਕੋਈ ਮੂੰਹ ਨਹੀਂ ਦਿਖਾਉਂਦੀ, ਚੁੱਪਚਾਪ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਹੁਣ ਉਹ ਮਰਨ ਦੀਆਂ ਸਲਾਹਾਂ ਕਰ ਰਹੀ ਸੀ ਵੀ ਚਲੋ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਬਚਿਆ, ਮੇਰੀ ਧੀ ਦੇ ਨਾਲ ਇੰਨਾ ਗਲਤ ਕੰਮ ਹੋ ਗਿਆ ਹੈ। ਹੁਣ ਸਾਰਿਆਂ ਨੂੰ ਦੱਸਦੀ ਹੈ ਵੀ ਆਹ ਕੰਮ ਉੱਥੇ ਹੋ ਗਿਆ ਹੈ, ਹੁਣ ਤਾਂ ਮੇਰੇ ਕੋਲ ਮਰਨ ਦਾ ਚਾਰਾ ਹੈ ਅਤੇ ਮੈਂ ਕੀ ਕਰਾਂ, ਮੇਰਾ ਤਾਂ ਘਰ ਵਾਲਾ ਨਹੀਂ ਹੈ ਜਿਸ ਨੂੰ ਮੈਂ ਕੁਝ ਕਹਿ ਦਾਂ ਅਤੇ ਉਹ ਬਦਲਾ ਲੈ ਲੇ, ਨਾ ਹੀ ਮੇਰਾ ਕੋਈ ਪੁੱਤ ਹੈ, ਮੈਂ ਹਾਂ ਤੇ ਮੇਰੀ ਕੱਲਮ ਕੱਲੀ ਧੀ ਹੈ, ਤਾਂ ਹੀ ਉਹਨਾਂ ਗੁੰਡਿਆਂ ਨੇ ਸਾਡੇ ਨਾਲ ਆਹ ਕੰਮ ਕੀਤਾ ਹੈ। ਚਲੋ ਜੀ, ਹੁਣ ਬੜੀ ਹੀ ਉਦਾਸ ਹੁੰਦੀ ਹੈ, ਮਰਨ ਦੀਆਂ ਸਕੀਮਾਂ ਕੱਢਦੀ ਹੈ ਵੀ ਮੈਂ ਆਪਣੀ ਕੁੜੀ ਨਾਲ ਨਹਿਰ ਦੇ ਵਿੱਚ ਜਾ ਕੇ ਛਾਲ ਮਾਰਾਂਗੀ। ਹੁਣ ਸਾਰੇ ਜਣੇ ਹੈਰਾਨ ਸਨ ਵੀ ਕਰਿਆ ਕੀ ਜਾਵੇ, ਹੁਣ ਕੀ ਕਰ ਸਕਦੇ ਹਾਂ। ਸਰਪੰਚ ਨੇ ਵੀ ਆਪਣਾ ਵਾਹ ਚਲਾ ਲਿਆ, ਲੇਕਿਨ ਸਰਪੰਚ ਵੀ ਐਮਐਲਏ ਤੋਂ ਡਰਦਾ ਸੀ, ਤਾਂ ਕਰਕੇ ਉਸਨੇ ਵੀ ਕੋਈ ਗੱਲ ਨੂੰ ਬੜੀ ਹਵਾ ਨਹੀਂ ਦੇਈ। ਪਿੰਡ ਵਾਲੇ ਵੀ ਸਾਰੇ ਗੱਲ ਕਰਨ ਤੋਂ ਡਰਦੇ ਹਨ ਕਿਉਂਕਿ ਬਹੁਤ ਵੱਡੇ ਬੰਦਿਆਂ ਨਾਲ ਪੰਗਾ ਲੈਣ ਚੱਲੇ ਹਨ। ਇੰਨੇ ਵੱਡੇ ਬੰਦਿਆਂ ਨਾਲ ਦੁਸ਼ਮਣੀ ਕੋਈ ਵੀ ਨਹੀਂ ਪਾਣਾ ਚਾਹੁੰਦਾ ਸੀ। ਸਾਰੇ ਜਿਹੜੇ ਹਨ ਪੂੰਛਾਂ ਜਿਹੜੀਆਂ ਹਨ ਆਪਣੀਆਂ ਲੱਤਾਂ ਦੇ ਵਿੱਚ ਦੱਬ ਕੇ ਸੋ ਗਏ ਹਨ। ਚਲੋ ਜੀ, ਹੁਣ ਉਹ ਜਿਹੜੀ ਕੁੜੀ ਹੈ ਆਪਣੀ ਮਾਤਾ ਨੂੰ ਸਲਾਹ ਦਿੰਦੀ ਹੈ ਵੀ ਦੇਖੋ, ਮਰਨ ਦਾ ਕੋਈ ਫਾਇਦਾ ਨਹੀਂ ਹੈ, ਆਪਣੇ ਮਰਨ ਨਾਲ ਤਾਂ ਦੁਨੀਆ ਮਾਮਲਾ ਦਬ ਜਾਵੇਗਾ, ਚਾਰ ਦਿਨ ਕੋਈ ਖਬਰਾਂ ਚੱਲਣਗੀਆਂ, ਉਸ ਤੋਂ ਬਾਅਦ ਕਿਸੇ ਨੇ ਕੁਝ ਨਹੀਂ ਕਰਨਾ, ਆਪਾਂ ਨੂੰ ਇਹਦੀ ਸ਼ਿਕਾਇਤ ਜਿਹੜੀ ਹੈ ਵੱਡੇ ਅਫਸਰਾਂ ਤੱਕ ਕਰਨੀ ਚਾਹੀਦੀ ਹੈ। ਹੁਣ ਮਾਤਾ ਸਮਝਾਉਂਦੀ ਹੈ, ਦੇਖ ਧੀਏ, ਵੱਡੇ ਅਫਸਰ ਵੀ ਇਹਨਾਂ ਦੇ ਵਰਗੇ ਹੁੰਦੇ ਹਨ, ਇਹ ਦੋ ਲੱਖ ਦੀ ਗੱਲ ਕਰਦੇ ਹਨ, ਵੱਡੇ ਬੰਦੇ ਥੋੜੀ ਵੀਹ ਲੱਖ ਦੀ ਗੱਲ ਕਰਦੇ ਹਨ, ਅਤੇ ਜੇਕਰ ਉਸ ਤੋਂ ਵੱਡੇ ਅਫਸਰ ਕੋਲ ਵਗ ਜਾਈਏ ਉਹ ਦੋ ਕਰੋੜ ਤੋਂ ਥੱਲੇ ਗੱਲ ਨਹੀਂ ਕਰਦੇ। ਆਪਾਂ ਨੂੰ ਵੱਡੇ ਬੰਦਿਆਂ ਦੇ ਕੋਲ ਜਾਣ ਦਾ ਫਾਇਦਾ ਨਹੀਂ ਹੈ, ਆਪਾਂ ਨੂੰ ਤਾਂ ਉਹ ਆਪਸ ਦੇ ਅੰਦਰ ਨਹੀਂ ਵੜਨ ਦੇਣੇ। ਲੇਕਿਨ ਕੁੜੀ ਜਿਹੜੀ ਹੈ ਆਪਣੀ ਮਾਤਾ ਨੂੰ ਸਮਝਾਉਂਦੀ ਹੈ ਅਤੇ ਕਹਿੰਦੀ ਹੈ, ਦੇਖੋ ਮਾਤਾ ਜੀ, ਆਪਾਂ ਨੂੰ ਜਾਣਾ ਤਾਂ ਪੈਣਾ ਹੈ ਅਤੇ ਜ਼ਰੂਰ ਆਪਾਂ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਮਰਨ ਨਾਲ ਤਾਂ ਉਹਨਾਂ ਦੀਆਂ ਮੁਸ਼ਕਲਾਂ ਸੌਖੀਆਂ ਹੁੰਦੀਆਂ ਹਨ, ਆਪਾਂ ਕਿਉਂ ਐਵੇਂ ਕਰੀਏ, ਇਹਦੇ ਨਾਲ ਤਾਂ ਚੰਗਾ ਉਹ ਇੱਕ ਦੋ ਨੂੰ ਉਹਨਾਂ ਨੂੰ ਲੈ ਕੇ ਮਰੀਏ। ਮਰਨ ਦੇ ਵਿੱਚ ਕਾਹਦੀ ਬਹਾਦਰੀ ਹੈ, ਇਸ ਨਾਲ ਤਾਂ ਆਪਾਂ ਕਾਇਰ ਵੱਜਾਂਗੀਆਂ ਅਤੇ ਆਪਣੇ ਸੀਨੇ ਦੇ ਵਿੱਚ ਜਿਹੜੀ ਮਾੜੀ ਮੋਟੀ ਬਹਾਦਰੀ ਹੈ ਉਹ ਵੀ ਚਲੀ ਜਾਵੇਗੀ। ਜਦੋਂ ਆਪਣੀ ਕੁੜੀ ਦੀਆਂ ਇੰਨੀ ਗੱਲਾਂ ਸੁਣਦੀ ਹੈ ਤਾਂ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਇੰਨਾ ਕੁਝ ਹੋਣ ਤੋਂ ਬਾਅਦ ਵੀ ਮੇਰੀ ਕੁੜੀ ਜਿਹੜੀ ਹੈ ਕਿੰਨਾ ਬਹਾਦਰੀ ਵਾਲਾ ਜਿਗਰਾ ਰੱਖਦੀ ਹੈ, ਕਿਉਂ ਨਾ ਮੈਂ ਵੀ ਥੋੜੀ ਬਹਾਦਰੀ ਦਿਖਾਵਾਂ। ਸਹੀ ਗੱਲ ਹੈ ਇਸ ਦੀ, ਐਵੇਂ ਮਰਨ ਦਾ ਕੋਈ ਫਾਇਦਾ ਨਹੀਂ ਹੈ। ਚਲੋ ਜੀ, ਹੁਣ ਆਪਣਾ ਜਿਹੜਾ ਹੈ, ਚਲੋ ਜੀ ਹੁਣ ਥੋੜੇ ਬਹੁਤੇ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੰਦੀ ਹੈ। ਜੋ ਵੀ ਉਸਦੇ ਹੱਥ ਲੱਗਦਾ ਹੈ ਉਹ ਸਾਰਾ ਕੁਝ ਚੱਕ ਲੈਂਦੀ ਹੈ ਅਤੇ ਜਾ ਵੱਜਦੀ ਹੈ ਸਿੱਧਾ ਆਈ ਪੀ ਐਸ ਦਫ਼ਤਰ ਦੇ ਵਿੱਚ ਐਸ ਪੀ ਸਾਹਿਬ ਦੇ ਕੋਲ। ਹੁਣ ਉੱਥੇ ਉਹੀ ਕੁੜੀ ਬੈਠੀ ਸੀ ਜਿਸ ਦੀ ਆਪਾਂ video ਦੇ ਸ਼ੁਰੂ ਦੇ ਵਿੱਚ ਗੱਲ ਕਰੀ ਸੀ। ਹੁਣ ਉਹ ਆਈਪੀਐਸ ਮੈਡਮ ਜਿਹੜੀ ਹੈ ਬੜੀ ਹੀ ਇਮਾਨਦਾਰ ਹੈ ਅਤੇ ਕਿਸੇ ਨਾਲ ਵੀ ਸਮਝੌਤਾ ਨਹੀਂ ਰੱਖਣਾ ਚਾਹੁੰਦੀ। ਹੁਣ ਜਿਵੇਂ ਹੀ ਉਹ ਕੁੜੀ ਜਿਹੜੀ ਹੈ ਉੱਥੇ ਪਹੁੰਚਦੀ ਹੈ, ਪਹਿਲਾਂ ਤਾਂ ਬਾਹਰ ਵਾਲੇ ਹਵਲਦਾਰ ਬਾਹਰ ਬਿਠਾ ਲੈਂਦੇ ਹਨ। ਉਹ ਸਾਰੇ ਮਿੰਟ ਦੇ ਵਿੱਚ ਪਛਾਣ ਜਾਂਦੇ ਹਨ ਵੀ ਇਹ ਤਾਂ ਉਹੀ ਹਨ ਜਿਨ੍ਹਾਂ ਨੇ ਐਮਐਲਏ ਸਾਹਿਬ ਦੇ ਬੰਦਿਆਂ ਨਾਲ ਪੰਗਾ ਲਿਆ ਹੈ। ਹੁਣ ਸਾਰੇ ਜਣੇ ਬਾਹਰ ਬਿਠਾਉਂਦੇ ਹਨ ਅਤੇ ਸਕੀਮ ਕੱਢਦੇ ਹਨ ਵੀ ਇਹਨਾਂ ਨੂੰ ਅੰਦਰ ਨਹੀਂ ਜਾਣ ਦੇਣਾ, ਨਹੀਂ ਤਾਂ ਐਸਪੀ ਮੈਡਮ ਦਾ ਕੋਈ ਪਤਾ ਨਹੀਂ ਹੈ ਵੀ ਉਹ ਐਮਐਲਏ ਸਾਹਿਬ ਨਾਲ ਸਿੱਧਾ ਪੰਗਾ ਲੈ ਲੇ, ਇਹ ਤਾਂ ਆਪਣੇ ਆਪ ਨੂੰ ਮਾਰਨ ਦੀ ਗੱਲ ਹੋਵੇਗੀ। ਐਸਪੀ ਮੈਡਮ ਦਾ ਕੁਝ ਨਹੀਂ ਵਿਗੜਨਾ, ਉਹਨੂੰ ਐਮਐਲਏ ਕੁਝ ਨਹੀਂ ਕਰ ਸਕਦਾ, ਲੇਕਿਨ ਸਾਡੀ ਨੌਕਰੀ ਤਾਂ ਇੱਕ ਸਾਈਨ ਨਾਲ ਚਲੀ ਜਾਏਗੀ ਅਤੇ ਅਸੀਂ ਕਿੱਧਰ ਜਾਵਾਂਗੇ, ਪਤਾ ਨਹੀਂ ਕਿੱਥੇ ਧੱਕੇ ਖਾਵਾਂਗੇ, ਵਧੀਆ ਇੱਥੇ ਨੌਕਰੀ ਕਰ ਰਹੇ ਹਾਂ। ਸਾਰੇ ਜਣੇ ਸਕੀਮ ਕੱਢਦੇ ਹਨ ਵੀ ਇਹਨਾਂ ਨੂੰ ਅੰਦਰ ਨਹੀਂ ਜਾਣ ਦੇਣਾ। ਬੜੀਆਂ ਕੋਸ਼ਿਸ਼ਾਂ ਕਰਦੇ ਹਨ ਅਤੇ ਅੰਤ ਦੇ ਵਿੱਚ ਹਾਰ ਥੱਕ ਕੇ ਧੱਕੇ ਮਾਰ ਕੇ ਬਾਹਰ ਕੱਢਣ ਦੀ ਪੂਰੀ ਸਕੀਮ ਬਣਾ ਲੈਂਦੇ ਹਨ, ਧੱਕੇ ਮਾਰ ਕੇ ਬਾਹਰ ਕੱਢਦੇ ਹਨ। ਲੇਕਿਨ ਅੰਦਰ ਖੜੀ ਐਸਪੀ ਮੈਡਮ ਜਿਹੜੀ ਹੈ ਉਹ ਸਾਰਾ ਕੁਝ ਸੁਣ ਲੈਂਦੀ ਹੈ ਅਤੇ ਇੱਕਦਮ ਉਸ ਦੀ ਨਿਗਾਹ ਜਿਵੇਂ ਬਾਰੀ ਵੱਲ ਜਾਂਦੀ ਹੈ, ਦੇਖਦੀ ਹੈ ਵੀ ਹਵਲਦਾਰ ਜਿਹੜੇ ਹਨ ਉਹ ਇੱਕ ਧੀ ਨੂੰ ਅਤੇ ਇੱਕ ਉਸ ਦੀ ਮਾਤਾ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਨ। ਸੋਚਦੀ ਹੈ ਵੀ ਕੁਝ ਨਾ ਕੁਝ ਜ਼ਰੂਰ ਗਲਤ ਹੈ। ਇੱਕਦਮ ਆਪਣੇ ਆਫਿਸ ਤੋਂ ਬਾਹਰ ਨਿਕਲਦੀ ਹੈ ਅਤੇ ਉਹਨਾਂ ਦੇ ਕੋਲ ਜਾਂਦੀ ਹੈ। ਹਵਲਦਾਰ ਨੂੰ ਕਹਿੰਦੀ ਹੈ, ਆਹ ਕੀ ਕਰ ਰਿਹਾ ਹੈ ਤੂੰ, ਅਤੇ ਇਹਨਾਂ ਨੂੰ ਅੰਦਰ ਆਣ ਦੇ। ਹੁਣ ਜਿਵੇਂ ਹੀ ਹਵਲਦਾਰ ਮੈਡਮ ਦੀ ਆਵਾਜ਼ ਸੁਣਦਾ ਹੈ, ਚੁੱਪਚਾਪ ਉੱਥੇ ਖੜਾ ਹੋ ਜਾਂਦਾ ਹੈ, ਆਪਣੇ ਹੱਥ ਪਿੱਛੇ ਹਟਾ ਲੈਂਦਾ ਹੈ ਅਤੇ ਉਹਨਾਂ ਨੂੰ ਕਹਿੰਦਾ, ਚਲੋ ਜੀ, ਐਸਪੀ ਮੈਡਮ ਤੁਹਾਨੂੰ ਬੁਲਾ ਰਹੇ ਹਨ, ਤੁਸੀਂ ਜਾਓ। ਹੁਣ ਜਿਹੜੀ ਉਹ ਮਾਤਾ ਹੈ ਅਤੇ ਆਪਣੀ ਧੀ ਨੂੰ ਲੈ ਕੇ ਉਸ ਦਫ਼ਤਰ ਦੇ ਵਿੱਚ ਚਲੇ ਜਾਂਦੇ ਹਨ, ਆਪਣੀ ਸਾਰੀ ਕਹਾਣੀ ਸੁਣਾਉਂਦੇ ਹਨ। ਹੁਣ ਜਿਹੜੀ ਉਹ ਮੈਡਮ ਹੈ ਉਹ ਕਹਿੰਦੀ ਹੈ ਵੀ ਗੱਲ ਤਾਂ ਤੁਹਾਡੀ ਬਿਲਕੁਲ ਜਾਇਜ਼ ਹੈ, ਲੇਕਿਨ ਤੁਹਾਡੇ ਕੋਲ ਵੀ ਕੋਈ ਬਹੁਤੇ ਸਬੂਤ ਨਹੀਂ ਹਨ। ਮੈਂ ਆਪਣੀ ਤਰਫੋਂ ਜਾਂਚ ਕਰਨ ਦੇ ਅੱਜ ਤਾਂ ਆਦੇਸ਼ ਦੇ ਦਾਂਗੀ, ਲੇਕਿਨ ਜਾਂਚ ਤਾਂ ਉੱਥੋਂ ਦੇ ਪੁਲਿਸ ਵਾਲਿਆਂ ਨੇ ਕਰਨੀ ਹੈ। ਜੇਕਰ ਤੁਸੀਂ ਦੱਸ ਰਹੇ ਹੋ ਵੀ ਉੱਥੋਂ ਦੇ ਪੁਲਿਸ ਵਾਲੇ ਇੰਨੇ ਖਰਾਬ ਹਨ ਵੀ ਤੁਹਾਡੀ ਰਿਪੋਰਟ ਵੀ ਨਹੀਂ ਲਿਖੀ, ਤਾਂ ਬਹੁਤ ਚਿੰਤਾਜਨਕ ਗੱਲ ਹੈ। ਅੱਜ ਤਾਂ ਮੈਂ ਤੁਹਾਡਾ ਸਾਥ ਦੇ ਦਾਂਗੀ, ਲੇਕਿਨ ਇਹਨਾਂ ਨੇ ਮੇਰਾ ਟਰਾਂਸਫਰ ਕਰਾ ਦੇਣਾ ਹੈ। ਇਸ ਤੋਂ ਪਹਿਲਾਂ ਮੈਨੂੰ ਸਾਰਿਆਂ ਨੂੰ ਧਰ ਦਬੋਚਣਾ ਪਵੇਗਾ। ਸਾਰੇ ਜਣੇ ਉਸ ਦੇ ਨਾਲ ਹੋ ਜਾਂਦੇ ਹਨ। ਹੁਣ ਆਈਪੀਐਸ ਮੈਡਮ ਬੜਾ ਸੋਚਦੀ ਹੈ, ਸਾਰੀ ਰਾਤ ਉਸੇ ਹੀ ਆਪਸ ਦੇ ਵਿੱਚ ਕੱਟ ਦਿੰਦੀ ਹੈ ਵੀ ਕਿਵੇਂ ਕੁਝ ਕਰਿਆ ਜਾਵੇ। ਇੱਕਦਮ ਉਸ ਦੇ ਦਿਮਾਗ ਦੇ ਵਿੱਚ ਆਈਡੀਆ ਆਉਂਦਾ ਹੈ ਵੀ ਜੇਕਰ ਮੈਂ ਸਿੱਧਾ ਜਾਵਾਂਗੀ ਤਾਂ ਇਹਨਾਂ ਨੇ ਮੈਨੂੰ ਪਛਾਣ ਲੈਣਾ ਹੈ ਅਤੇ ਸਾਰਾ ਕੁਝ ਸੈੱਟ ਬੈਟ ਕਰ ਦੇਣਗੇ। ਹੋ ਸਕਦਾ ਹੈ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਹੇਰ-ਫੇਰ ਕਰਕੇ ਸਾਰਾ ਕੁਝ ਆਪਣੇ ਪੱਖ ਦੇ ਵਿੱਚ ਕਰ ਲੈਣਾ ਹੈ, ਬਾਅਦ ਦੇ ਵਿੱਚ ਮੇਰੇ ਹੱਥ ਕੁਝ ਨਹੀਂ ਲੱਗਣਾ, ਉੱਤੋਂ ਇਹਨਾਂ ਨੂੰ ਸ਼ੱਕ ਹੋਰ ਹੋ ਜਾਣਾ ਹੈ ਵੀ ਮੈਂ ਐਮਐਲਏ ਦੇ ਖਿਲਾਫ ਹੋ ਗਈ ਹਾਂ। ਚਲੋ ਜੀ, ਹੁਣ ਆਪਣਾ ਭੇਸ ਵੱਟਦੀ ਹੈ। ਅਗਲੇ ਹੀ ਦਿਨ ਬਿਲਕੁਲ ਵਾਲ ਖਿਲਾਰ ਲੈਂਦੀ ਹੈ, ਆਪਣੇ ਸਿਰ ਤੇ ਸਵਾਹ ਮਲ ਲੈਂਦੀ ਹੈ ਅਤੇ ਪਾਟੇ ਪੁਰਾਣੇ ਕੱਪੜੇ ਉਸਦੀ ਨੌਕਰਾਣੀ ਦੇ ਉਹ ਪਾ ਲੈਂਦੀ ਹੈ ਅਤੇ ਜਾ ਵੱਜਦੀ ਹੈ ਥਾਣੇ। ਦੇਖਣ ਦੇ ਵਿੱਚ ਲੱਗ ਰਿਹਾ ਸੀ ਵੀ ਕੋਈ ਮੰਗਤੀ ਹੈ ਅਤੇ ਥਾਣੇ ਦੇ ਬਾਹਰ ਸਿੱਧਾ ਖੜ ਜਾਂਦੀ ਹੈ, ਰੋਂਦੀ ਕੁਰਲਾਂਦੀ ਅੰਦਰ ਵੜਦੀ ਹੈ। ਸਾਰਾ ਭੇਸ ਜਿਹੜਾ ਹੈ, ਆਪਾਂ ਜਿਵੇਂ video ਦੇ ਸ਼ੁਰੂ ਵਿੱਚ ਗੱਲ ਕਰੀ, ਸਾਰੀ ਗੱਲਬਾਤ ਥਾਣੇਦਾਰ ਨਾਲ ਹੁੰਦੀ ਹੈ। ਥਾਣੇਦਾਰ ਬੜਾ ਹੀ ਗੁੱਸੇ ਦੇ ਵਿੱਚ ਆਂਦਾ ਹੈ, ਉਸਦੇ ਇੱਕ ਡੰਡਾ ਮਾਰ ਦਿੰਦਾ ਹੈ। ਐਸਪੀ ਸਾਹਿਬ ਜਿਹੜਾ ਹੈ, ਕਿਉਂਕਿ ਉਹਨਾਂ ਦੇ ਚੁੰਨੀ ਦੇ ਹੇਠਾਂ ਇੱਕ ਗੁਪਤ ਕੈਮਰਾ ਉਹਨਾਂ ਨੇ ਲਗਾਇਆ ਸੀ, ਜਿਹੜੀ ਸਾਰੀ ਗੱਲਬਾਤ ਰਿਕਾਰਡ ਕਰ ਰਿਹਾ ਸੀ। ਉਹ ਚੁੱਪ ਕਰ ਜਾਂਦੇ ਹਨ ਵੀ ਜਦੋਂ ਤੱਕ ਇਹਨਾਂ ਦੇ ਮੂੰਹੋਂ ਪੂਰੀ ਸੱਚਾਈ ਨਹੀਂ ਨਿਕਲਦੀ ਤਾਂ ਸਾਰਾ ਕੁਝ ਆਪਾਂ ਇੱਥੇ ਹੀ ਬੈਠੇ ਰਹਿਣਾ ਹੈ। ਜਦੋਂ ਤੱਕ ਇਹ ਪੂਰਾ ਥਾਣਾ ਸਸਪੈਂਡ ਕਰਨ ਦੇ ਪੂਰੇ ਸਬੂਤ ਨਹੀਂ ਮਿਲਦੇ, ਉਦੋਂ ਤੱਕ ਕੁਝ ਨਹੀਂ ਕਰਨਾ। ਉਹ ਵਿਚਾਰੀ ਉੱਥੇ ਖੜੀ ਰਹਿੰਦੀ ਹੈ। ਜਿਹੜਾ ਥਾਣੇਦਾਰ ਹੈ ਹੋਰ ਜ਼ਿਆਦਾ ਮਾਰਦਾ ਹੈ ਅਤੇ ਆਪਣੇ ਡੰਡੇ ਨੂੰ ਵਿਰਾਮ ਦਿੰਦਾ ਹੈ। ਇੰਨੇ ਦੇ ਵਿੱਚ ਉਸਦੇ ਮੂੰਹੋਂ ਨਿਕਲ ਜਾਂਦਾ ਹੈ ਵੀ ਮੈਂ ਤਾਂ ਉਸ ਕੁੜੀ ਦੀ ਨਹੀਂ ਸੁਣੀ ਜਿਹੜੀ ਕਿ ਸੱਚਮੁੱਚ ਇੰਨਾ ਗਲਤ ਕੰਮ ਕਰਕੇ ਉਸ ਕੋਲ ਏਡੇ ਏਡੇ ਵੱਡੇ ਸਬੂਤ ਸਨ, ਲੇਕਿਨ ਅੱਜ ਜੇਕਰ ਤੇਰੇ ਕੋਲ ਕੋਈ ਵੀ ਸਬੂਤ ਨਹੀਂ ਹੈ, ਮੈਂ ਤੇਰੀ ਕਿਵੇਂ ਮੰਨ ਲਾਂ? ਹੋ ਸਕਦਾ ਹੈ ਤੂੰ ਉਹਨਾਂ ਕੋਲ ਪੈਸੇ ਲੁੱਟਦੀ ਹੋਵੇਂ। ਇੰਨੀ ਗੱਲ ਸੁਣ ਕੇ ਐਸਪੀ ਮੈਡਮ ਬੜੇ ਗੁੱਸੇ ਦੇ ਵਿੱਚ ਆ ਜਾਂਦੀ ਹੈ ਅਤੇ ਆਪਣਾ I card ਕੱਢ ਕੇ ਸਿੱਧਾ ਐਸਐਚਓ ਦੇ ਅੱਗੇ ਕਰ ਦਿੰਦੀ ਹੈ ਅਤੇ ਫੋਨ ਘੁਮਾਉਂਦੀ ਹੈ। ਇੰਨੇ ਦੇ ਵਿੱਚ ਉੱਥੇ ਪੁਲਿਸ ਵਾਲਿਆਂ ਦੀ ਗੱਡੀਆਂ ਕਮਾਂਡੋ ਦੀਆਂ ਆ ਜਾਂਦੀਆਂ ਹਨ। ਸਾਰੇ ਥਾਣੇ ਨੂੰ ਘੇਰਾ ਪਾ ਲਿਆ ਜਾਂਦਾ ਹੈ ਅਤੇ ਮਾਈਕ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਂਦੀ ਹੈ ਵੀ ਆਪਣੇ ਸਾਰੇ ਹਥਿਆਰ ਜਿਹੜੇ ਹਨ ਥੱਲੇ ਕਰ ਲਓ, ਤੁਹਾਡਾ ਸਾਰਾ ਕਾਰਨਾਮੇ ਲਾਈਵ ਕੈਮਰੇ ਦੇ ਵਿੱਚ ਰਿਕਾਰਡ ਹੋ ਗਏ ਹਨ ਅਤੇ ਹੁਣ ਤੁਹਾਨੂੰ ਹਿੱਲਣ ਦੀ ਕੋਈ ਲੋੜ ਨਹੀਂ ਹੈ। ਹੱਥੋਂ ਹੱਥ ਸਾਰੇ ਥਾਣੇ ਦੇ ਸਸਪੈਂਸ਼ਨ ਆਰਡਰ ਤਿਆਰ ਕੀਤੇ ਜਾਂਦੇ ਹਨ। ਐਸਪੀ ਸਾਹਿਬ ਸਾਈਨ ਕਰਦੀ ਹੈ ਅਤੇ ਸਾਰੇ ਥਾਣੇ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਹੁਣ ਗੱਲ ਰਹੀ ਉਹਨਾਂ ਨੂੰ ਨਿਆਂ ਦਿਵਾਉਣ ਦੀ। ਸਾਰੇ ਥਾਣੇ ਨੂੰ ਸਸਪੈਂਡ ਕਰਕੇ ਉੱਥੇ ਨਵੇਂ ਬੰਦੇ ਲਗਾਏ ਜਾਂਦੇ ਹਨ ਜੋ ਕਿ ਇਮਾਨਦਾਰ ਹਨ ਅਤੇ ਐਸਪੀ ਸਾਹਿਬ ਦੇ ਭਰੋਸੇ ਵਾਲੇ ਹਨ। ਉਸ ਤੋਂ ਬਾਅਦ ਜਾਂਚ ਸ਼ੁਰੂ ਕਰਦੇ ਹਨ। ਐਮਐਲਏ ਬੜਾ ਦਬਾਅ ਪਾਉਂਦਾ ਹੈ, ਚੰਗੇ ਚੰਗੇ ਬੰਦਿਆਂ ਦੇ ਫੋਨ ਕਰਾਉਂਦਾ ਹੈ, ਲੇਕਿਨ ਹੱਥੋਂ ਹੱਥ ਟਰਾਂਸਫਰ ਹੋਣਾ ਬੜਾ ਮੁਸ਼ਕਲ ਹੈ। ਇੰਨੇ ਦੇ ਵਿੱਚ ਜਿਹੜੀ ਐਸਪੀ ਹੈ ਵੱਡੇ ਸਬੂਤ ਪੇਸ਼ ਕਰਕੇ ਕੋਰਟ ਦੇ ਵਿੱਚ ਚਲੀ ਜਾਂਦੀ ਹੈ, ਉੱਥੇ ਸਾਰੇ ਸਬੂਤ ਰੱਖ ਦਿੰਦੀ ਹੈ ਅਤੇ ਕੋਰਟ ਦੇ ਵਿੱਚੋਂ ਐਮਐਲਏ ਸਾਹਿਬ ਦੇ ਜਿਹੜੇ ਬੰਦੇ ਹੁੰਦੇ ਹਨ ਉਹਨਾਂ ਨੂੰ ਵੀ ਸਜ਼ਾ ਹੋ ਜਾਂਦੀ ਹੈ ਅਤੇ ਨਾਲ ਲੱਗਦੇ ਜਿਹੜੇ ਪੁਲਿਸ ਵਾਲੇ ਉਹਨਾਂ ਨੇ ਸਸਪੈਂਡ ਕਰੇ ਸਨ ਉਹਨਾਂ ਨੂੰ ਵੀ ਬਣਦੀ ਸਜ਼ਾ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਐਸਪੀ ਸਾਹਿਬ ਚੰਗੇ ਬਣ ਕੇ ਉਹਨਾਂ ਸਾਰਿਆਂ ਨੂੰ ਨਿਆਂ ਦਿਵਾਉਂਦੀ ਹੈ ਅਤੇ ਸਾਰੇ ਜਣੇ ਹੁਣ ਖੁਸ਼ ਹਨ। ਵੱਡੀਆਂ ਅਖਬਾਰਾਂ ਦੀ ਹੈਡਲਾਈਨਾਂ ਛਪ ਜਾਂਦੀਆਂ ਹਨ ਵੀ ਇੱਕ ਆਈਪੀਐਸ ਅਫਸਰ ਨੇ ਜਾਨ ਤੇ ਖੇਡ ਕੇ ਇੰਨਾ ਵੱਡਾ ਮੁਕਾਮ ਕਰਿਆ, ਇੰਨੇ ਵੱਡੇ ਕੇਸ ਨੂੰ ਹੈਂਡਲ ਕਰਿਆ। ਸਾਰੇ ਪਿੰਡ ਵਾਲੇ ਜਿਹੜੇ ਹਨ ਉਸ ਆਈਪੀਐਸ ਮੈਡਮ ਦੇ ਸਾਰੇ ਖੁਸ਼ ਹੁੰਦੇ ਹਨ ਵੀ ਸਾਡੀ ਧੀ ਨੇ ਬੜਾ ਵਧੀਆ ਕੰਮ ਕਰਿਆ ਹੈ। ਇੰਨਾ ਕੰਮ ਤਾਂ ਕੋਈ ਪਿੰਡ ਵਾਲਾ ਸੋਚ ਵੀ ਨਹੀਂ ਸਕਦਾ ਸੀ ਵੀ ਇੰਨੇ ਵੱਡੇ ਕੰਮਾਂ ਦੇ ਵਿੱਚ ਵੀ ਸਾਡੇ ਪਿੰਡ ਵਾਲੀ ਕਿਸੇ ਧੀ ਦਾ ਯੋਗਦਾਨ ਹੋਵੇਗਾ ਅਤੇ ਸਾਰੇ ਖੁਸ਼ ਹੁੰਦੇ ਹਨ, ਉਸ ਨੂੰ ਵਧਾਈਆਂ ਦਿੰਦੇ ਹਨ, ਜਾ ਕੇ ਉਸ ਦਾ ਮੂੰਹ ਮਿੱਠਾ ਕਰਾਉਂਦੇ ਹਨ। ਚਲੋ ਜੀ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਕਿਵੇਂ ਲੱਗਿਆ ਤੁਹਾਨੂੰ ਆਈਪੀਐਸ ਮੈਡਮ ਦਾ ਕਿਰਦਾਰ, ਦੱਸੋ ਜੀ ਕਮੈਂਟ ਦੇ ਵਿੱਚ। ਹਾਂਜੀ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦਿਓ ਸਾਨੂੰ ਇਜਾਜ਼ਤ, ਜੇਕਰ video ਚੰਗੀ ਲੱਗੇ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਜੀ। ਹਾਂਜੀ, ਦੇਖਦੇ ਰਹੋ ਜੀ ਸਾਡਾ ਚੈਨਲ Puchda Punjab. ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।